ਅੱਜ ਹੀ ਜਿਹੜੀ ਸਟੇਟਮੈਂਟ ਲਾਭੂ ਕੋ ਕੇ ਪਹਿਲਾਂ ਇਹ ਜਾਰੀ ਕਰੇ ਇਸ ਤੋਂ ਬਾਅਦ ਦੇਖਾਂਗੇ ਕਿ ਮੈਂ ਇਸ ਸਰਪੰਚ ਨਾਲ ਜਦੋਂ ਜਦੋਂ ਜਾਉਂਦਾ ਸੀ ਮੈਨੂੰ ਟੱਕਾ ਕਰਿਆ ਅਗਲੀ ਗੱਲ ਦੇਖਾਂਗੇ ਅਫਸੋਸਤਾ ਕਰੇ ਇੱਕ ਵੀਡੀਓ ਪਾ ਕੇ ਲਾਭੂ ਕੀ ਗਲਤਾਂ ਕਹੇ ਕਿ ਮੈਂ ਇਹ ਬੰਦੇ ਦੀ ਸੋਚ ਸੀ ਪੰਜਾਬ ਪ੍ਰਸਤੀ ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਵਿੱਚ ਆ ਕੇ ਆਪਣੀਆਂ ਕਰੀਆਂ ਹੋਇਆਂ ਗਲਤੀਆਂ ਨੂੰ ਅੱਗੇ ਜਾਂਚ ਦਾ ਵਿਸ਼ਾ ਕਰਕੇ ਕਿਹਦੇ ਸਾਜ਼ਿਸ਼ਾਂ ਕਿਵੇਂ ਆ ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਲਾਭੂ ਕੋ ਕੇ ਮਾਫੀ ਮੰਗੇ ਪ੍ਰੈਸ ਦੇ ਵਿੱਚ ਆ ਕੇ ਕਿ ਮੈਂ ਇਸ ਨੌਜਵਾਨ ਤੇ ਝੂਠੇ ਪਰਚੇ ਪੁਆਏ ਇਸ ਨੌਜਵਾਨ ਨੂੰ ਮੈਂ ਮਾਰੇ ਸ਼ਬਦ ਬੋਲੇ ਇਹਦੀ ਪੰਜਾਬ ਪ੍ਰਤੀ ਪ੍ਰਿੰਟ ਪ੍ਰਤੀ ਸੋਚ ਚੰਗੀ ਸੀ ਅੱਜ ਅੱਜ ਮੈਨੂੰ ਉਸਦੀ ਦਾ ਪਸਤਾਵ ਹੈ ਪਹਿਲਾਂ ਤੁਸੀਂ ਚੀਤੇ ਆ ਕੇ ਮਾਫੀ ਲਾਭੋ ਗੱਗਣ ਮੰਨਣੇ ਚਾਹੀਦੇ ਆ ਮੀਡੀਆ ਵਾਲੇ ਸਾਰੀ ਗੱਲ ਨੂੰ ਨੋਟ ਕਰੋ ਬਾਈ ਲਾਭ ਕਿਉਂਕਿ ਐਮਐਲਏ ਆਮ ਆਦੀ ਪਾਰਟੀ ਦਾ ਐਮਐਲਏ ਇਹ ਆ ਕੇ ਗੱਲ ਕਹੇ ਜਿਹੜੀ ਅੱਜ ਵੀਡੀਓ ਚੱਲ ਰਹੀਆਂ ਨੇ ਜੇ ਕਹਾਂ ਮੈਂ ਵੀਡੀਓ ਦਿਖਾ ਦਨਾ ਇੱਕ ਮਿੰਟ ਮੈਂ ਇੱਕ ਮਿੰਟ ਬਾਈ ਇੱਕ ਬਸ ਲਾਸਟ ਤੇ ਮੈਂ ਆਹ ਆ ਮੈਂ ਲਾਸਟ ਵੀਡੀਓ ਕਹਿਣਾ ਆ ਮੀਡੀਆ ਇਸ ਤੇ ਆ ਕੇ ਲਾਭੋ ਕਿਉਂਕਿ ਪਹਿਲਾਂ ਮਾਫੀ ਮੰਗੇ ਫਿਰ ਅਸੀਂ ਅਗਲੀ ਗੱਲਬਾਤ ਜਿਹੜੀ ਕਰਾਂਗੇ ਆ ਜਿਹੜੀ ਮੈਂ ਵੀਡੀਓ ਆ ਮੀਡੀਆ ਨੂੰ ਦਿਖਾਉਣ ਲੱਗਦਾ ਆ ਵੀਡੀਓ ਆ ਮੈਂ ਇਥੋਂ ਮੈਂ ਟਾਈਮ ਲਗਾ ਸੌਰੀ ਕੱਢਦਾ ਕਿਵੇਂ ਚੱਲੂਗੀ Sony traffic ਦੀ ਆ ਜਿਹੜੀ ਵੀਡੀਓ ਆ ਤੇ ਅੰਨ ਨਾਲ ਸੁਣ ਲਓ ਸਾਰੇ ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਆ ਜਿਹਦੇ ਵਿੱਚ ਲਾ ਬੁੱਕੋ ਕੇ ਇਹ ਗੱਲ ਕਹਿ ਰਿਹਾ ਇਧਰ ਥਾਪੜੇ ਮਾਰੋ ਤੇ ਅੰਦਰ ਛੱਟੋ ਜੋੜਨੇ ਗੱਲ ਆ ਬੁੱਕ ਗਣੇ ਪੁਲਿਸ ਆਪ ਤਾਂ ਪਲਤੈ ਚਿੱਤੇ ਮਾਫੀ ਮੰਗੇ ਫੇਰ ਅਗਲੀ ਜਿਹੜੀ ਕਿ ਅਸੀਂ ਦੇਖਾਂਗੇ ਕੌਣ ਗੁਨੇਗਾਰ ਆ ਕੌਣ ਨਹੀਂ ਗੁਨੇਗਾਰ ਸਰਪੰਚੀ ਵੇਲੇ ਇਸ ਨੌਜਵਾਨ ਨੂੰ ਬੜਾ ਦੱਬਿਆ ਕੁਚ ਲੈ ਕੇ ਬੜਾ ਦਬਾਇਆ ਗਿਆ ਸਭ ਤੋਂ ਪਹਿਲਾਂ ਇਸ ਤੇ ਲਾਭ ਹੋ ਕੇ ਗੱਲ ਕਰੇ ਕਿ ਮੈਂ ਇਹਨਾਂ ਗੱਲ ਤੇ ਕੀਤਾ ਮੈਂ ਇਹਨਾਂ ਬਦੀਕੀ ਕੀਤੀ ਮੈਂ ਇਹਨਾਂ ਤੱਕਾ ਕੀਤਾ ਇਹ ਗੱਲ ਮੀਡੀਆ ਦੇ ਵਿੱਚ ਆ ਕੇ ਪਹਿਲਾਂ ਇਸ ਤੇ ਮਾਫੀ ਮੰਗੇ ਸਭ ਤੋਂ ਪਹਿਲਾਂ ਤਾਂ ਐਮਐਲ ਨੂੰ ਮਾਫੀ ਮੰਗਵਾਉਣੀ ਬੜੀ ਜ਼ਰੂਰੀ ਹੈ ਅਗਲੀ ਕਾਨੂੰਨੀ ਕਾਰਵਾਈ ਜਾਂਚ ਦਾ ਵਿਸ਼ਾ ਜੋ ਕੁਝ ਹੋ ਜਿਹਨੇ ਕਤਲ ਕੀਤਾ ਜਿਸ ਤਰ੍ਹਾਂ ਵੀ ਅੱਗੇ ਜਥੇਬੰਦੀਆਂ ਕਰਨਗੇ ਫਿਰ ਉਹ ਤਾਂ ਅਗਲੀ ਗੱਲਬਾਤ ਕਰਾਂਗੇ ਆਏ ਲੋਕਾਂ ਚ ਆ ਜੇ ਵਿੱਚ ਵਾਕੇ ਗੜਾ ਆਪਣਾ ਮੈਨ ਨਾ ਨਾ ਲੋਕਾਂ ਚ ਆ ਕੇ ਸਿੱਧੀ ਪਹਿਲਾਂ ਮਾਫੀ ਮੰਗੇ ਕੀਤਾ ਹੋਇਆ ਕਰੇ ਦੀ ਮਾਫੀ ਮੰਗੇ ਜੋ ਕੁਛ ਪਹਿਲਾਂ ਬੋਲੇ ਨੇ ਜੋ ਕਿਸੇ ਨੂੰ ਦਬਾਇਆ ਗਿਆ ਸਰਪੰਚੀ ਵਿਲੇ ਦਬਾਇਆ ਗਿਆ ਨੌਜਵਾਨ ਨੇ ਆਪਣਾ ਆਪ ਦਾਤੇ ਲਾ ਕੇ ਪਿੰਡ ਨੂੰ ਬਕਾਸ ਦੇ ਰਸਤੇ ਤੇ ਲੈ ਕੇ ਗਿਆ ਸਾਰਿਆਂ ਇਸ ਚੀਜ਼ ਤੇ ਮੰਗ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਡੀ ਇਹ ਮੰਗ ਹੋਣੀ ਚਾਹੀਦੀ ਹੈ ਜੇ ਤੁਸੀਂ ਇਹ ਬੰਦੇ ਦਾ ਮਾਫੀ ਨਾ ਮੰਗਾਈ ਤਾਂ ਤੁਹਾਡੇ ਅਸਤਰਾ ਨਹੀਂ ਤੁਹਾਡੇ ਇਹਨਾਂ ਨੇ ਇਹਨਾਂ ਨੇ ਹੀ ਕਰਨਾ ਆ ਭੇਡਾਂ ਹੋਣੀਆਂ ਪਿੰਡਾਂ ਦੇ ਵਿੱਚ ਜਦੋਂ ਇਹ ਆਊਗਾ ਫੇਰ ਨਹੀਂ ਬੋਲਣ ਦੇਣਾ ਹੋਣਾਂਗੇ ਮੂਰੇ ਸਾਡੇ ਐਮਰਾਂ ਨੇ ਗੱਲ ਕਰਨ ਸੱਤ ਨੇ ਗੱਲ ਕਰਨੀ ਆ ਸਭ ਤੋਂ ਪਹਿਲਾਂ ਤਾਂ ਇਸ ਚੀਤੇ ਮਾਫੀ ਮੰਗਣੀ ਬੜੀ ਜ਼ਰੂਰੀ ਆ ਇਹ ਸਭ ਤੋਂ ਪਹਿਲਾਂ ਮੇਰੀ ਮੰਗ ਇਹ ਆ ਨਿੱਜੀ ਅਗਲਾ ਜਿਹੜਾ ਵਿਸ਼ਾ ਉਹ ਅਗਲਾ ਬਾਅਦ ਚ ਦੇਖਾਂਗੇ ਅਗਲਾ ਵਿਸ਼ਾ ਕੀ ਆ ਇਹ ਆ ਕੇ ਪਹਿਲਾਂ ਅੱਜ ਕਰੇ ਹੋਏ ਆਪਣੇ ਗਲਤੀਆਂ ਦੀ ਮਾਫੀ ਮੰਗੇ ਪਰਚੇ ਝੂਠੇ ਨਹੀਂ ਪਵਾਏ ਇਹ ਆਪ ਦੀ ਸਰਪੰਚ ਸਾਹਿਬ ਦੀ ਜਿਹੜੀ ਕਿ ਆਪਣੇ ਬਿਆਨ ਨੇਗੇ ਜੋ ਇੱਥੇ ਮੀਡੀਆ ਦੇ ਵਿੱਚ ਖੜ ਕੇ ਬੋਲ ਕੇ ਗਿਆ ਸੀ ਕਹਿ ਗਿਆ ਸੀਗਾ ਇਹ ਲੱਤਾਂ ਲਾਓ ਅੰਦਰ ਛਿੱਟੋ ਉਸ ਚੀਤੇ ਮਾਫੀ ਮੰਗੇ ਇਹ ਬਰਨਾਲੇ ਪ੍ਰਸ਼ਾਸਨ ਮੇਰੀ ਧਿਆਨ ਨਾਲ ਗੱਲ ਸੁਣ ਲੇ ਲਾਭੂ ਕਦੋਂ ਕਦੋਂ ਮਾਫੀ ਮੰਗਾਉਣੀ ਆ ਇਹ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਆ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਇਸ ਚੀਜ਼ ਤੇ ਸਾਡੀ ਮੰਗ ਨੂੰ ਜਿਹੜੇ ਜਥੇਬੰਦੀਆਂ ਜਿਹੜੇ ਸਾਰਾ ਸੰਘਰਸ਼ ਲੜ ਰਹੇ ਆ ਇਹ ਮੰਗ ਨੂੰ ਜ਼ਰੂਰ ਵਿੱਚ ਰੱਖਿਓ ਜੇ ਬੰਦਾ ਮਾਫੀ ਨਹੀਂ ਮੰਗੂਗਾ ਤਾਂ ਫਿਰ ਅਗਲੀ ਕਾਰਵਾਈ ਅੱਗੇ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਦੇ ਰਹਿਣ ਦਿਓ ਤੁਹਾਡਾ ਧੰਨਵਾਦ ਸਾਰਿਆਂ ਦਾ ਮੈਥੋਂ ਮੈਂ ਜਜ਼ਬਾਤੀ ਜਹ ਬੰਦਾ ਹਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਅੱਜ ਭਰਾ ਦੀ ਪਈ ਹੋਈ ਲਾਸ਼ ਤੇ ਮੈਂ ਕਹਿਣਾ ਚਾਹਣਾ ਕੋਈ ਬੰਦਾ ਇਹ ਚੀਜ਼ ਕਹ ਦੇ ਕਿਸੇ ਲੋਭ ਲਾਲਚ ਲਈ ਲੜ ਰਹੀ ਹੋਈ ਏ 5 ਰੁਪਏ ਲੈਤੇ ਹੋਣ ਹਜ਼ਾਰਾਂ ਨੌਜਵਾਨ ਉਹ ਲੈ ਖੜਾ ਕਰ ਦੂੰ ਜਿਹਦਾ ਫਾਇਦਾ ਕਰਾਇ ਹੋਵੇ ਇੱਥੇ ਮੈਂ ਗਲ ਕਟਾ ਦੂੰ ਮੈਂ ਜਜਬਾਤੀ ਬੰਦਾ ਮੈਂ ਦਿਲੋਂ ਗੱਲ ਬੋਲਿਆ ਕਿਸੇ ਦਾ ਵੀ ਕੋਈ ਕਿਸੇ ਨਾਲ ਬਦੀਕੀ ਕੀਤੀ ਹੋਵੇ ਪਰ ਇਹ ਸੱਚਾ ਜੋ ਬੋਲ ਕੇ ਗਿਆ ਜੋ ਵੀ ਬੋਲ ਕੇ ਗਿਆ ਸੱਚ ਬੋਲ ਕੇ ਗਿਆ ਜੇ ਕੋਈ ਕੀਤੀ ਆ ਤਾਂ ਹੁਣੀ ਮੈਂ ਜੋ ਕਿ ਮੈਂ ਝੂਠ ਬੋਲਿਆ ਹੁਣੀ ਉੱਠ ਕੇ ਬੰਦਾ ਮੈਨੂੰ ਕੋਈ ਗੱਲਾ ਸ਼ਿਕਵਾ ਨਹੀਂ ਕਹੇ ਵੀ ਭਾਣ ਤੂੰ ਤੇ ਝੂਠ ਬੋਲਿਆ ਇੱਥੇ ਮੇਰੇ ਮੂੰਹ ਤੇ ਜਵਾਬ ਦੇਵੇ ਇਸ ਕਰਕੇ ਮੈਂ ਪ੍ਰਮਾਤਮਾ ਅੱਗੇ ਸੱਚੇ ਪਾਤਸ਼ਾਹ ਕੀ ਹਰਦਾਸ ਬੇਨਤੀ ਕਰੂੰਗਾ ਏ ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਚਰਨਾਂ 'ਚ ਨਮਾਜ਼ ਬਖਸ਼ੀ ਜਿਸ ਤਰ੍ਹਾਂ ਦੀ ਸਾਡੇ ਭਰਾ ਨੂੰ ਮੌਤ ਆਈ ਹੈ ਸਾਨੂੰ ਵੀ ਇਸ ਤਰ੍ਹਾਂ ਦੀ ਮੌਤ ਆਵੇ ਅਸੀਂ ਵੀ ਅਣਖ ਲਈ ਜõ ਕੇ ਜਾਈਏ ਅਣਖ ਲਈ ਮਰ ਕੇ ਜਾਈਏ ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰਕੇ ਜਾਈਏ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਜਿਸ ਤਰ੍ਹਾਂ ਦਾ ਵੀ ਫਾਸਲਾ ਹੋਊਗਾ ਕਿ ਉਸ ਨੂੰ ਨਿਭਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ